ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel ਮੇਰਾ ਪਿੰਡ ਮੇਰੇ ਪਿੰਡ ਮੇਰੇ ਖੇਤ ਤੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬੱਕਰੀ ਪਾਲਣ ਦੇ ਬਾਰੇ ਵੀ ਬੱਕਰੀ ਪਾਲਣ ਕਿੰਨਾ ਕੁ ਸੌਖਾ। ਮੇਰੇ ਵਰਗਾ ਵੀ ਵੀਡੀਓ ਜਦੋਂ ਕੋਈ ਮੇਰੇ ਵੀਡੀਓ ਬਣਾ ਕੇ ਲੈ ਜਾਂਦਾ, ਮੈਂ ਵੀ ਕਹਿ ਦਿੰਦਾ ਵੀ ਘੰਟਾ ਸੁਬਾਹ ਤੇ ਘੰਟਾ ਸ਼ਾਮ ਨੂੰ, ਬਸ ਇੰਨਾ ਕੁ ਟਾਈਮ ਲੱਗਦਾ ਇਹਨਾਂ ਨੂੰ ਸਾਂਭਣ 'ਤੇ। ਪਰ ਜਿਹੜੀ ਵਿਚਲੀ ਗੱਲ ਆ ਉਹ ਆਪਾਂ ਅੱਜ ਦੱਸਦੇ ਹਾਂ ਤੁਹਾਨੂੰ। ਵਿਚਲੀ ਗੱਲ ਕਿਹੜੀ ਆ? ਉਹ ਹੈਗੀ ਇਹਨਾਂ ਦੀ ਸਾਫ਼ ਸਫਾਈ। ਜਿਵੇਂ ਹੁਣ ਗਰਮੀ ਦਾ ਮਹੀਨਾ ਸਾਉਣ 6 ਗਿਆ ਅੱਜ, ਤੇ ਤੁਸੀਂ ਆਪ ਹਿਸਾਬ ਲਾ ਲਓ, 6 ਸਾਉਣ ਦੇ ਵਿੱਚ ਪੰਜਾਬ ਦੇ ਵਿੱਚ ਹੁੰਮਸ ਇੰਨੀ ਬਣੀ ਵੀ ਆ ਕਿ ਮੁੜਕਾ ਸਿਰ ਤੋਂ ਚੱਲਦਾ ਤੇ ਗਿੱਟਿਆਂ ਤੱਕ ਜਾਂਦਾ। ਪੱਠੇ ਪਾਉਣੇ ਤਾਂ ਸੌਖੇ ਆ, ਵੱਢ ਕੇ ਕੁਤਰ ਕੇ ਪਾ ਤੇ। ਤੇ ਜਦੋਂ ਗੱਲ ਆਉਂਦੀ ਇਹਨਾਂ ਦੀ ਸਾਫ਼ ਸਫਾਈ ਦੀ, ਉਦੋਂ ਜਾਨ ਨਿਕਲਦੀ ਆ, ਜਦੋਂ ਬੌਕਰ ਚੱਕਣੀ ਪੈਂਦੀ ਆ, ਕਹੀ, ਬੱਠਲ। ਤੇ ਐਂ ਵੀ ਦੇਖੋ ਤੁਸੀਂ, ਜਿਹੜੀਆਂ ਇੰਨੀਆਂ ਬੱਕਰੀਆਂ ਇਹ ਤੇ ਮੀਂਗਣਾ ਇਹਨਾਂ ਨੇ, ਕੋਈ ਐਂ ਤਾਂ ਹੈ ਨਹੀਂ, ਲਿਮਟ ਤਾਂ ਹੈ ਨਹੀਂ ਇਹਨਾਂ ਦੀ ਵੀ ਪੁੱਛ ਕੇ ਕਰਨਗੀਆਂ। ਜਦੋਂ ਚਿੱਤ ਕੀਤਾ ਉਦੋਂ ਇਹਨਾਂ ਨੇ ਮੀਂਗਣਾ ਕਰੀ ਜਾਣੀਆਂ, ਪਿਸ਼ਾਬ ਕਰੀ ਜਾਣਾ। ਤੇ ਇੱਕ ਇਹਨਾਂ ਦੀ ਸਮੱਸਿਆ ਇਹ ਆ ਵੀ ਇਹਨਾਂ ਨੇ ਪਿਸ਼ਾਬ ਕਰਨਾ ਅੰਦਰ ਹੀ ਆ। ਜਿਵੇਂ ਹੁਣ ਖੁੱਲ੍ਹੇ ਵਿਹੜੇ ਦੇ ਵਿੱਚ ਆ, ਬਰਕੈਣ ਦੇ ਥੱਲੇ ਇਹ ਹੈਗੀਆਂ, ਇੱਥੇ ਬੈਠੀਆਂ। ਹੁਣ ਬਾਹਰ ਡਾਇਆ ਵਿਆ ਅਸੀਂ, ਅੰਦਰੋਂ ਬਾਹਰ ਕੱਢੀਆਂ ਵੀ ਚੱਲ ਇੱਥੇ ਪਿਸ਼ਾਬ ਕਰ ਲੈਣਗੀਆਂ, ਮੀਂਗਣਾ ਕਰ ਲੈਣਗੀਆਂ, ਪਰ ਨਹੀਂ, ਇਹਨਾਂ ਨੇ ਕਰਨਾ ਅੰਦਰ ਆ। ਆ ਜਾਓ, ਤੁਹਾਨੂੰ ਉਹ ਦਿਖਾਉਣਾ ਮੈਂ। ਤੇ ਨਾਲੇ ਸਾਫ਼ ਸਫਾਈ ਆਹ ਕਰੀ ਅੱਜ ਆਪਾਂ ਸਾਫ਼ ਸਫਾਈ ਬੱਕਰੀਆਂ ਵਾਲਾ ਪਾਸਾ, ਤੇ ਬੱਕਰਿਆਂ ਵਾਲਾ ਪਾਸਾ ਰਹਿੰਦਾ ਹਜੇ। ਆ ਮੈਂ ਚੱਕੀ ਜਾਂਦਾ ਸੀ ਅਜੇ ਤੱਕ, ਮੈਂ ਕਿਹਾ ਵੀ ਚੱਲ ਤੁਹਾਨੂੰ ਇਹ ਚੀਜ਼ ਵਿਖਾਵਾਂ ਜਿਹੜੀ ਬਹੁਤ ਘੱਟ ਹੀ ਵੇਖਣ ਨੂੰ ਮਿਲਦੀ ਆ। ਆਹ ਵੇਖੋ, ਅੰਦਰ ਪਿਸ਼ਾਬ ਕਰਿਆ ਇਹਨਾਂ ਨੇ ਸਾਰਾ। ਟੋਏ ਕਰਨੇ ਪੈਂਦੇ ਆ, ਕਿਉਂਕਿ ਜਦੋਂ ਪਿਸ਼ਾਬ ਕਰਦੀਆਂ ਆਹ ਖਾਲੀਆਂ 'ਚ, ਟੋਇਆਂ 'ਚ ਆ ਜਾਂਦਾ, ਫਿਰ ਚਿੱਕੜ ਘੱਟ ਹੁੰਦਾ ਤੇ ਇੱਥੇ ਖੜ੍ਹੀ ਜਾਂਦਾ ਆ ਕੇ, ਮੀਂਗਣਾ ਵਿੱਚ ਰੁੜਿਆ ਆਉਂਦੀਆਂ, ਪਿਸ਼ਾਬ ਆ ਜਾਂਦਾ। ਉਹ ਸੁੱਕਾ ਰਹਿੰਦਾ ਬਾਕੀ ਏਰੀਆ ਬੈਠਣ ਨੂੰ ਉਹਨਾਂ ਦੇ, ਆਹ ਚੀਜ਼ਾਂ ਨਾ ਸੁੱਕੀਆਂ ਰਹਿੰਦੀਆਂ। ਤੇ ਇਹ ਟੋਏ ਤਾਂ ਕਰੇ ਆ ਫਿਰ ਅਸੀਂ, ਕਿਉਂਕਿ ਜਦੋਂ ਪਿਸ਼ਾਬ ਹੀ ਅੰਦਰ ਕਰਨਾ, ਬਾਹਰ ਤਾਂ ਕਰਨਾ ਹੀ ਨਹੀਂ ਇਹਨਾਂ ਨੇ। ਆਹ ਬੱਕਰਿਆਂ ਵਾਲਾ ਪਾਸਾ ਰਹਿੰਦਾ ਸਾਡਾ ਸਾਫ਼ ਕਰਨ ਵਾਲਾ, ਮੈਂ ਕਰੀ ਜਾਂਦਾ ਸਾਫ਼ ਹੁਣ। ਤੇ ਮੈਂ ਤੁਹਾਨੂੰ ਆਪਦੇ ਹਾਲਾਤ ਵਿਖਾਉਣਾ, ਤੁਸੀਂ ਦੱਸਿਓ ਵੀ ਗਰਮੀ ਦੇ ਵਿੱਚ ਕਿੰਨਾ ਕੁ ਔਖਾ। ਹੁਣ ਪਤਾ ਸਭ ਨੂੰ ਹੀ ਵੀ ਔਖਾ ਹੈਗਾ, ਝੋਨਾ ਵੀ ਲਾਈ ਜਾਂਦੇ, ਗਰਮੀ ਬਹੁਤ ਜ਼ਿਆਦਾ ਆ, ਪਰ ਫਿਰ ਵੀ ਆਪਾਂ ਬੱਕਰੀ ਪਾਲਣ 'ਤੇ ਗੱਲ ਕਰਦੇ ਹਾਂ ਵੀ ਇਹ ਚੀਜ਼ਾਂ ਕਰਨੀਆਂ ਪੈਂਦੀਆਂ ਜਦੋਂ ਆਪਾਂ ਬੱਕਰੀਆਂ ਰੱਖਦੇ ਹਾਂ। ਤੇ ਨਵੇਂ ਬੰਦੇ ਰੱਖਦੇ ਨਾ, ਉਹਨਾਂ ਨੂੰ ਐਂ ਹੁੰਦਾ ਵੀਡੀਓ ਦੇਖ ਲਈ, ਲੱਖ ਦੀ ਬੱਕਰੀ ਵਿਕ ਗਈ, 2 ਲੱਖ ਦੀ ਵਿਕ ਗਈ, 50,000 ਦੀ ਵਿਕ ਗਈ, ਉਹ ਚੀਜ਼ਾਂ ਵੇਖ ਕੇ ਰੱਖ ਲੈਂਦੇ ਆ। ਪਰ ਸਾਫ਼ ਸਫਾਈ ਜਿਹੜੀ ਹੈ ਜ਼ਰੂਰੀ ਹੈ ਇਹਨਾਂ ਦੀ ਕਰਨੀ। ਉਹ ਮੈਂ ਤੁਹਾਨੂੰ ਦੱਸਦਾ ਅੱਜ ਵੀ ਹਾਲਾਤ ਕੀ ਹੁੰਦੇ ਆ।
ਆਹ ਦੇਖ ਲਓ, ਆਹ ਮੇਰੇ ਹਾਲਾਤ ਆ, ਦਿਸ ਗਏ ਹਾਲਾਤ? ਆਹ ਵੇਖੋ, ਬੁਰਾ ਹਾਲ ਹੋਇਆ ਪਿਆ। ਇੱਥੋਂ ਚੱਲਿਆ ਸਿਰ ਸਾਰਾ ਗਿੱਲਾ ਮੁੜ ਕੇ ਨਾਲ ਤੇ ਗਿੱਟਿਆਂ ਨੂੰ ਤੁਰਿਆ ਜਾਂਦਾ। ਹੁਣ ਇਹ ਆਹ ਮੈਂ ਚੱਕੀ ਜਾਂਦਾ, ਫਿਰ ਉਹ ਬੱਕਰਿਆਂ ਵਾਲਾ ਪਾਸਾ, ਬਾਹਰਲਾ ਪਾਸਾ ਸਾਫ਼ ਕਰਨ ਵਾਲਾ ਬੱਕਰੀਆਂ ਵਾਲਾ ਮੈਂ ਕਰਤਾ। ਘੰਟਾ ਡੇਢ ਘੰਟਾ ਲੱਗ ਜਾਂਦਾ ਪੂਰਾ ਆਰਾਮਦਾਰੀ ਦੇ ਨਾਲ। ਤੇ ਆਹ ਮੈਂ ਤੁਹਾਨੂੰ ਚੱਕ ਕੇ ਦਿਖਾਉਣਾ ਬਈ। ਖਾਦ ਵੀ ਬਣ ਜਾਂਦੀ ਹੈ, ਬਹੁਤ ਵਧੀਆ ਖਾਦ ਬਣਦੀ ਹੈ ਇਹ। ਗਿੱਲੀ ਸੁੱਕੀ ਖਾਦ, ਮੀਂਗਣਾਂ ਇਕੱਠੀਆਂ ਹੋ ਗਈਆਂ, ਵਿੱਚ ਪਿਸ਼ਾਬ ਆ, ਥੋੜੇ ਨਾਲ ਇਕੱਠਾ ਕਰ ਲਿਆ ਇੱਕ ਵਾਰੀ, ਬੱਠਲ ਭਰ ਭਰ ਕੇ ਰੇਹੜੀ ਦੇ ਵਿੱਚ। ਇਹ ਰੇਹੜੀ ਸਿੱਧੀ ਅਸੀਂ ਆਪਦੇ ਪੱਠਿਆਂ ਵਾਲੇ ਵੱਢ 'ਚ ਲਾਉਣੇ ਆ। ਜਿੱਥੋਂ ਪੱਠੇ ਵੱਢਦੇ ਆ, ਉੱਥੇ ਲਾਈ ਜਾਂਦੇ ਆ। ਸਾਨੂੰ ਉਹਨਾਂ ਦੇ ਵਿੱਚ ਯੂਰੀਆ ਖਾਦ ਉਹ 'ਚ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਂਦੀ ਗੀ। ਤੇ ਗੱਲ ਚੱਲਦੀ ਆ ਆਪਣੀ ਬੱਕਰੀ ਪਾਲਣ ਦੇ। ਬੱਕਰੀ ਪਾਲਣਾ ਇੰਨਾ ਸੌਖਾ ਵੀ ਨਹੀਂ ਗਾ, ਪੂਰਾ ਔਖਾ ਵੀ ਆ। ਤੇ ਜੇ ਤਾਂ ਬਾਹਰ ਛੱਡ ਕੇ ਲੈ ਜਾਂਦੇ ਆ, ਜਿਹੜੇ ਮਾਲ ਵਾਲੇ ਆ, ਉਹ ਮੰਨ ਲਓ ਤੁਸੀਂ ਘੱਟੋ ਘੱਟ 2-3 ਮਹੀਨਿਆਂ ਬਾਅਦ ਸਫਾਈ ਕਰਦੇ ਆ ਆਪਦੇ ਵਾੜੀ ਦੀ। ਆਪਾਂ ਹੁਣ ਫਾਰਮ ਕਹਿ ਦਿੰਦੇ ਆ ਇੱਥੇ, ਉਹ ਵਾੜੀ ਕਹਿ ਦਿੰਦੇ ਆ। ਉਹ ਘੱਟੋ ਘੱਟ ਮਹੀਨੇ 2 ਮਹੀਨਿਆਂ ਬਾਅਦ ਸਫਾਈ ਹੁੰਦੀ ਆ। ਇਹ ਥੱਲੇ ਕਰਕੇ ਇੰਨਾ ਇੰਨਾ ਚੜ੍ਹ ਜਾਂਦਾ ਕੂੜਾ, ਗੋਡੇ ਗੋਡੇ। ਫਿਰ ਉਹ ਕਈਆਂ ਨਾਲ ਪੱਟ ਪੱਟ ਕੇ ਟਰਾਲੀਆਂ ਭਰ ਭਰ ਕੇ ਵੇਚਦੇ ਆ। ਕੋਈ 1000 1500 ਦੀ ਟਰਾਲੀ ਵਿਕਦੀ ਆ, ਹੋ ਸਕਦਾ ਵੱਧ ਹੀ ਹੋਵੇ ਵੀ, ਆਪਾਂ ਤਾਂ ਵੇਚੀ ਵੀ ਨਹੀਂ ਗੀ। ਪਰ ਔਖਾ ਪੂਰਾ ਇਹ ਬਈ, ਇਕੱਲੇ ਐਂ ਨਹੀਂ ਗਾ ਵੀ ਪੱਠੇ ਪਾ ਤੇ ਤੇ ਮੁੜ ਕੇ ਆਪਾਂ ਫਰੀ ਆ। ਤੇ ਆਹ ਵੇਖ ਲਓ ਹਾਲਾਤ। ਕਮਾਈ ਕਰਨੀ ਆ ਤਾਂ ਕੀ ਕਹਿੰਦੇ ਹੁੰਦੇ ਆ ਵੀ ਖੂਨ ਪਸੀਨਾ ਇੱਕ ਕਰਨਾ ਪਊਗਾ, ਖੂਨ ਪਸੀਨਾ ਵਹਾਉਣਾ ਪਊਗਾ, ਫੇਰ ਦਸਾਂ ਨਹੁੰਆਂ ਦੀ ਕਿਰਤ ਹੁੰਦੀ ਹੈ, ਫੇਰ ਕੋਈ ਕਮਾਈ 'ਚੋਂ ਚਾਰ ਛਿੱਲੜ ਬਚਦੇ ਆ ਆਪ ਕਰਕੇ। ਜੇ ਆਪਾਂ ਕਹਿ ਦਈਏ ਬੰਦਾ ਰੱਖਣਾ, ਬੰਦਾ ਰੱਖ ਕੇ ਵੀ ਉਹ ਸਾਂਭ ਲੂ, ਆਪਾਂ ਚਿੱਟੇ ਪਾ ਕੇ ਖੜ੍ਹ ਜਾਂਗੇ, ਫੇਰ ਆਪਾਂ ਉਸ ਕੰਮ 'ਚ ਫੇਲ ਆ। ਇੱਥੇ ਭਾਵੇਂ ਆਪਾਂ ਦੇਸੀ ਬੱਕਰੀਆਂ ਰੱਖ ਲਈਏ ਤੇ ਭਾਵੇਂ ਚੰਗੀਆਂ, ਜੇ ਆਪਾਂ ਹੱਥੀਂ ਕੰਮ ਕਰਾਂਗੇ, ਕੋਈ ਹਰਾ ਚਾਰਾ ਕੁਤਰ ਕੇ ਪਾਵਾਂਗੇ, ਸੁੱਕਾ ਨੀਰਾ ਪਾਵਾਂਗੇ, ਕੋਈ ਚੰਗਾ ਦਾਣਾ ਪਾਵਾਂਗੇ ਲਿਆ ਕੇ, ਫੇਰ ਆਪਾਂ ਕਾਮਯਾਬ ਆ, ਫੇਰ ਆਪਾਂ ਕੋਈ ਫੇਲ ਨਹੀਂ ਹੁੰਦੇ ਇਸ ਕੰਮ 'ਚ। ਜਿਹੜੀ ਹੈਗੀ ਦਵਾਈ ਬੂਟੀ ਦੀ, ਉਹਦੀ ਟ੍ਰੇਨਿੰਗ ਲੈ ਲਓ, ਟ੍ਰੇਨਿੰਗ ਲੈ ਕੇ ਦਵਾਈ ਬੂਟੀ ਕਰ ਲਓ। ਬੱਕਰੀ ਛੇਤੀ ਕਿਤੇ ਬੱਕਰੀ ਮਰਦੀ ਨਹੀਂ। ਉਹਦੀ ਡੀਵਾਰਮਿੰਗ ਕਰ ਦਿਓ, ਉਹਨੂੰ ਚੰਗਾ ਦਾਣਾ ਦਬਾਣਾ ਪਾਓ ਸੋਹਣਾ, ਬੱਕਰੀ ਨਹੀਂ ਤੁਹਾਡੀ ਫੇਲ ਹੁੰਦੀ ਗੀ। ਭਾਵੇਂ ਦੇਸੀ ਰੱਖੋ ਤੇ ਭਾਵੇਂ ਬੀਟਲ, ਬਰਬਰੀ ਕੋਈ ਰੱਖੋ, ਕਮਾਈ ਤੁਹਾਨੂੰ ਦੇ ਕੇ ਜਾਊਗੀ। ਜਿਹੋ ਜਿਹਾ ਉਹਦਾ ਵਿੱਤ ਹੋਊਗਾ, ਉਨੀ ਤੁਹਾਨੂੰ ਕਮਾਈ ਦੇਊਗੀ। ਫੇਲ ਵਾਲਾ ਸੌਦਾ ਨਹੀਂ ਗਾ ਇਹ, ਪਰ ਮਿਹਨਤ ਕਰਨੀ ਪਊਗੀ, ਬੌਕਰਾਂ ਮਾਰਨੀਆਂ ਪੈਣਗੀਆਂ ਆਪ ਨੂੰ। ਬੌਕਰ ਮਾਰ ਕੇ ਬੱਠਲਾਂ ਨਾਲ ਚੱਕ ਕੇ ਰੇਹੜੀਆਂ ਭਰ ਕੇ ਸਿੱਟਣਾ ਪਊਗਾ ਖੇਤ ਜਾਂ ਰੂੜੀ ਤੇ, ਜਿਵੇਂ ਵੀ ਕਿਸੇ ਦਾ ਆਪਦਾ ਆਪਦਾ ਸਾਧਨ ਹੁੰਦਾ। ਤੇ ਇੰਨੀਆਂ ਕੁ ਬੇਨਤੀਆਂ ਸੀ, ਮੈਂ ਤੁਹਾਨੂੰ ਬਸ ਆਪਦੇ ਹਾਲਾਤ ਵਿਖਾਉਣੇ ਸੀ ਵੀ ਆਹ ਹਾਲਾਤ ਹੁੰਦੇ ਆ ਬਈ। ਸਿਆਲਾਂ 'ਚ ਠੰਡ ਲੱਗਦੀ ਹੁੰਦੀ ਤੇ ਹੁਣ ਅਗਲਾ ਹਰ ਇੱਕ ਹੀ ਬੰਦਾ ਏਸੀ ਨੂੰ ਭੱਜਦਾ ਠੰਡ ਦੇ ਵਿੱਚ।
ਗਰਮੀ ਇੰਨੀ ਜ਼ਿਆਦਾ ਆ, ਠੰਡ ਦੇ ਵਿੱਚ ਹੀ ਭੱਜਦੇ ਹਾਂ ਆਪਾਂ ਏਸੀ ਦੇ ਵਿੱਚ ਵੀ ਠੰਡੀ ਉੱਥੇ ਹਵਾ ਆਵੇ ਆਪਾਂ ਨੂੰ, ਬਾਹਰ ਅੱਗ ਲੱਗਦੀ ਆ। ਅਤੇ ਪਰ ਅੱਗ ਲੱਗੇ ਬਿਨਾਂ ਕੰਮ ਨਹੀਂ ਹੁੰਦੇ ਗੇ। ਝੋਨੇ ਵਾਲੇ ਝੋਨਾ ਲਾਈ ਜਾਂਦੇ ਆ, ਮੱਕੀਆਂ ਵਾਲੇ ਅਚਾਰ ਪਾਈ ਜਾਂਦੇ ਆ, ਮੱਕੀਆਂ ਵੀ ਬਹੁਤ ਔਖੇ ਅਚਾਰ ਪਾਉਣੇ, ਹਵਾ ਨਹੀਂ ਲੱਗਦੀ ਕਿਸੇ ਪਾਸਿਓਂ ਵੀ। ਸਾਰੇ ਕੰਮ ਮਿਹਨਤ ਵਾਲੇ ਆ। ਜਿਹੜਾ ਬੰਦਾ ਮਿਹਨਤ ਕਰਦਾ ਉਹ ਭੁੱਖਾ ਨਹੀਂ ਮਰਦਾ ਗਾ। ਭਾਵੇਂ ਉਹ ਕੈਨੇਡਾ 'ਚ ਆ, ਭਾਵੇਂ ਅਮਰੀਕਾ ਦੇ, ਭਾਵੇਂ ਪੰਜਾਬ ਇੰਡੀਆ 'ਚ ਕਿਤੇ ਵੀ ਆ, ਮਿਹਨਤ ਕਰਨ ਵਾਲਾ ਭੁੱਖਾ ਨਹੀਂ ਮਰਦਾ। ਜੇ ਕੋਈ ਬਾਹਰ ਗਿਆ, ਉਹ ਵੀ ਉੱਥੇ ਮਿਹਨਤ ਕਰਦਾ, ਉਹ ਵੀ ਚੰਗੀ ਰੋਟੀ ਖਾਈ ਜਾਂਦਾ। ਜਿਹੜਾ ਕੋਈ ਇੱਥੇ ਆ ਮਿਹਨਤ ਕਰਦਾ, ਕੋਈ 400 ਰੁਪਈਆ ਕਮਾਉਂਦਾ, ਰੋਟੀ ਉਹ ਵੀ ਖਾਈ ਜਾਂਦਾ। ਮਿਹਨਤ ਕਰੋ ਅਤੇ ਸੌਖੀ ਰੋਟੀ ਖਾਓ, ਆਪਾਂ ਤਾਂ ਇਹੀ ਗੱਲ ਕਰਦੇ ਹਾਂ। ਅਤੇ ਬੱਕਰੀ ਪਾਲਣਾ ਜਿਹੜਾ ਉਹ ਸੋਚ ਸਮਝ ਕੇ ਕਰੋ, ਬਾਹਲਾ ਸੌਖਾ ਵੀ ਨਹੀਂ ਅਤੇ ਬਾਹਲਾ ਔਖਾ ਵੀ ਨਹੀਂ ਗਾ। ਇਸ ਨੂੰ ਧਿਆਨ ਨਾਲ ਕਰੋ, ਚੰਗੇ ਫਾਰਮਾਂ 'ਤੇ ਜਾ ਕੇ ਵੇਖੋ। ਆਹ ਜਿਹੜੀ ਸੁਬਾਹ ਸ਼ਾਮ ਦੀ ਰੂਟੀਨ ਹੁੰਦੀ ਆ, ਜਿਹੜਾ ਸਾਫ਼ ਸਫਾਈ ਆ, ਪੱਠੇ ਦੱਥੇ ਪਾਉਣੇ ਆ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖੋ। ਬਸ ਇੰਨੀਆਂ ਕੁ ਬੇਨਤੀਆਂ ਸੀਗੀਆਂ ਜੀ, ਧੰਨਵਾਦ। ਬਾਹਲੀ ਵੀਡੀਓ ਫਿਰ ਲੰਮੀ ਹੋ ਜਾਂਦੀ, ਅਗਲਾ ਰੁਕਦਾ ਵੀ ਨਹੀਂ, ਪਰ ਵੇਖ ਲਿਓ ਵੀਡੀਓ ਨੂੰ ਜ਼ਰੂਰ, ਤੁਹਾਨੂੰ ਕੁਛ ਸਿੱਖਣ ਨੂੰ ਮਿਲੂਗਾ। ਹੱਥੀਂ ਮਿਹਨਤ ਹੀ ਆਪਾਂ ਦੱਸੀ, ਹੱਥੀਂ ਮਿਹਨਤ ਕਰਾਂਗੇ ਤਾਂ ਫੇਰ ਇਹਦੇ 'ਚੋਂ ਕੁਛ ਕਮਾ ਸਕਦੇ ਹਾਂ, ਅਤੇ ਨਹੀਂ ਤਾਂ ਬਈ ਨਹੀਂ।